ਇਹ ਆ ਵੀ ਪੁਲਿਸ ਪ੍ਰਸ਼ਾਸਨ ਧੱਕਾ ਕਰਨ ਡਿਆ ਕਿਸਾਨਾਂ ਦੇ ਨਾਲ। Bhagwant Mann ਦੀ ਸਰਕਾਰ। ਅਜੇ ਕਿਸੇ ਨੂੰ ਪੈਸਾ ਨਹੀਂ ਮਿਲਿਆ ਕਿਸਾਨਾਂ ਨੂੰ ਤੇ ਪੁਲਿਸ ਵੀ ਨਾਲ ਰਲ ਕੇ ਧੱਕਾ ਕਰਨ ਡਈ ਆ। ਕਿਸਾਨ ਪਹਿਲਾਂ ਹੀ ਵਿਚਾਰਾ ਮਰਿਆ ਪਿਆ ਵਾ, ਪਰ ਇਹ ਪੰਜਾਬ ਪੁਲਿਸ ਜਿਹੜੀ ਆ ਸਾਡੇ ਹੀ ਭੈਣ ਭਰਾ ਵਾ, ਪਰ ਧੱਕਾ ਆ। ਵੇਖ ਲਓ ਕਿੰਨੀ ਪੁਲਿਸ ਆ। ਪੁਲਿਸ ਵਾਲੇ ਵੇਖੋ ਪਹਿਲਾਂ ਹੈ ਕਿੰਨੀ ਆ ਇੱਥੇ। ਜਦੋਂ ਕੋਈ ਨਸ਼ੇ ਪੱਤੇ ਵਾਲਾ ਫੜਨਾ, ਉਦੋਂ ਪੁਲਿਸ ਜਿਹੜੀ ਉਹ ਘਰਾਂ ਦੇ ਵਿੱਚ ਵੜ ਜਾਂਦੀ ਆ। ਪਰ
ਕਿੰਨੇ ਦੇਣੇ ਪੈਸੇ ਦੱਸੋ ਇਹਨੂੰ ਮੈਨੂੰ, ਇਹਦੀ ਤਾਂ ਵਿਚਾਰੀ ਆਈ ਨਹੀਂ। ਕਿੰਨੇ ਦੇਣੇ ਪੈਸੇ ਇਹਨੂੰ?
ਆਹ ਪੈਲੀ ਦੇ ਵਿੱਚ ਆਈ ਤੇ ਪੈਸਾ ਕੌਣ ਦਊਗਾ? ਜੱਟ ਮਾਰਿਆ ਗਿਆ, ਗਰੀਬ ਫਾਹ ਲੈ ਕੇ ਮਰ ਗਿਆ, ਕੌਣ ਇਹਦਾ ਜ਼ਿੰਮੇਵਾਰ ਆ? ਕੋਈ ਥੋੜੀ ਬਹੁਤ ਸ਼ਰਮ ਕਰੋ। ਤੁਸੀਂ ਵੀ ਸਾਡੇ ਭਰਾ ਜੇ, ਕਿਸਾਨਾਂ ਦੇ ਪੁੱਤ ਜੇ ਤੁਸੀਂ ਵੀ। ਕੋਈ ਇਹਨਾਂ ਨੂੰ ਰਾਤ ਨੂੰ ਮਿਹਣਾ ਮਾਰੋ, ਦੱਸੋ ਵੀ ਭਰਾਵਾ ਸਾਡਾ ਨਹੀਂ ਏਦਾਂ ਕੰਮ ਚੱਲਦਾ। ਤੁਸੀਂ ਰਲ ਕੇ ਖਲੋਤੀ ਜੱਟ ਦੀ ਫਸਲ ਜਿਹੜੀ ਆ, 6 ਮਹੀਨੇ ਹੋ ਗਏ ਖਾਦਾਂ ਪਾਉਂਦਿਆਂ ਨੂੰ ਉਹਨਾਂ ਨੂੰ। ਮਰ ਗਏ ਲੋਕ ਗਰਮੀ ਦੇ ਵਿੱਚ, ਇੰਨੀ ਗਰਮੀ ਆ ਤੇ ਤੁਸੀਂ ਚੁੱਪ ਕਿਉਂ?
ਜੰਮੂ ਕਟੜਾ ਹਾਈਵੇ ਕਰਕੇ ਪੰਜਾਬ ਦੇ ਵਿੱਚ ਅਕਵਾਇਰ ਜ਼ਮੀਨਾਂ ਦੇ ਮੁੱਲ ਕਿਸਾਨਾਂ ਨੂੰ ਨਾ ਮਿਲਣ ਦੇ ਕਰਕੇ ਇਹ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ। ਜਿੱਥੇ ਲੰਘੇ ਦਿਨੀ ਮਲੇਰਕੋਟਲਾ ਦੇ ਵਿੱਚ ਕਿਸਾਨਾਂ ਅਤੇ ਪੰਜਾਬ ਪੁਲਿਸ ਦੀ ਕਾਫੀ ਤਿੱਖੀ ਝੜਪ ਹੋਈ, ਉੱਥੇ ਇੱਕ ਵਾਰ ਫਿਰ ਤੋਂ ਪੰਜਾਬ ਪੁਲਿਸ ਵੱਡੀ ਗਿਣਤੀ ਦੇ ਵਿੱਚ ਕੁਝ ਕਰੇਨਾਂ ਲੈ ਕੇ, ਸਾਜੋ ਸਮਾਨ ਲੈ ਕੇ ਜ਼ਮੀਨਾਂ ਅਕਵਾਇਰ ਕਰਨ ਦੇ ਲਈ ਪਹੁੰਚੀ, ਪਰ ਉੱਥੇ ਕਿਸਾਨ ਵੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਅਤੇ ਕਿਸਾਨਾਂ ਦਾ ਦੋਸ਼ ਸੀ ਕਿ ਜਿਹੜੀ ਜ਼ਮੀਨਾਂ ਦੇ ਵਿੱਚ ਹੁਣ ਇਹ ਪੁਲਿਸ ਅਤੇ ਉਹ ਠੇਕੇਦਾਰ ਜਿਹੜੇ ਰੋਡ ਬਣਾ ਰਹੇ ਨੇ, ਕੰਪਨੀਆਂ ਪਹੁੰਚੀਆਂ ਨੇ, ਇਹ ਜ਼ਮੀਨਾਂ ਦਾ ਅਕਵਾਇਰ ਵਾਲੀ ਲਿਸਟ ਦੇ ਵਿੱਚ ਹੈ ਹੀ ਨਹੀਂ ਸਨ ਅਤੇ ਨਾ ਹੀ ਇਹਨਾਂ ਨੂੰ ਕੋਈ ਪੈਸਾ ਮਿਲਿਆ ਹੈ। ਫਿਰ ਇਸ ਤਰ੍ਹਾਂ ਪੁਲਿਸ ਜ਼ਮੀਨਾਂ ਅਕਵਾਇਰ ਕਿਵੇਂ ਕਰ ਸਕਦੀ ਹੈ? ਤੇ ਇਸ ਮੌਕੇ ਵੱਡਾ ਇਕੱਠ ਹੋਇਆ ਤੇ ਲੋਕਾਂ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ ਉੱਥੇ ਹੀ ਲੋਕ ਪੰਜਾਬ ਸਰਕਾਰ ਨੂੰ ਵੀ ਇਸ ਮਾਮਲੇ ਤੇ ਲਗਾਤਾਰ ਘੇਰ ਰਹੇ ਹਨ। ਉਹਨਾਂ ਦੇ ਬਾਰੇ ਲਗਾਤਾਰ ਇਸ ਮਾਮਲੇ ਤੇ ਵਿਰੋਧ ਹੋ ਰਿਹਾ ਹੈ। ਦੋਸਤੋ, ਤੁਹਾਡੇ ਇਸ ਬਾਰੇ ਕੀ ਕਹਿਣਾ ਹੈ? ਜਦੋਂ ਪੋਕਲੈਂਡ ਮਸ਼ੀਨਾਂ ਤੇ ਹੋਰ ਵੱਡਾ ਸਾਜ਼ੋ ਸਮਾਨ ਲੈ ਕੇ ਪੁਲਿਸ ਵੱਡੀ ਗਿਣਤੀ ਦੇ ਵਿੱਚ ਇਹਨਾਂ ਜ਼ਮੀਨਾਂ ਦੇ ਵਿੱਚ ਵੜ ਆਈ, ਤੁਹਾਨੂੰ ਇਸ ਮਾਮਲੇ ਦੇ ਵਿੱਚ ਕੌਣ ਸਹੀ ਲੱਗਦਾ ਹੈ, ਕਿਸਾਨ ਜਾਂ ਫਿਰ ਸਰਕਾਰ? ਕਮੈਂਟ ਕਰਕੇ ਦੱਸਣਾ। ਤੇ ਆਓ ਦੇਖੋ ਇਸ ਮੌਕੇ ਦੀ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ ਤੇ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲਣਾ।
ਇਹ ਆ ਵੀ ਪੁਲਿਸ ਪ੍ਰਸ਼ਾਸਨ ਧੱਕਾ ਕਰਨ ਡਿਆ ਕਿਸਾਨਾਂ ਦੇ ਨਾਲ। Bhagwant Mann ਦੀ ਸਰਕਾਰ। ਅਜੇ ਕਿਸੇ ਨੂੰ ਪੈਸਾ ਨਹੀਂ ਮਿਲਿਆ ਕਿਸਾਨਾਂ ਨੂੰ ਤੇ ਪੁਲਿਸ ਵੀ ਨਾਲ ਰਲ ਕੇ ਧੱਕਾ ਕਰਨ ਡਈ ਆ। ਕਿਸਾਨ ਪਹਿਲਾਂ ਹੀ ਵਿਚਾਰਾ ਮਰਿਆ ਪਿਆ ਵਾ, ਪਰ ਇਹ ਪੰਜਾਬ ਪੁਲਿਸ ਜਿਹੜੀ ਆ ਸਾਡੇ ਹੀ ਭੈਣ ਭਰਾ ਵਾ, ਪਰ ਧੱਕਾ ਆ। ਵੇਖ ਲਓ ਕਿੰਨੀ ਪੁਲਿਸ ਆ। ਪੁਲਿਸ ਵਾਲੇ ਵੇਖੋ ਪਹਿਲਾਂ ਹੈ ਕਿੰਨੀ ਆ ਇੱਥੇ। ਜਦੋਂ ਕੋਈ ਨਸ਼ੇ ਪੱਤੇ ਵਾਲਾ ਫੜਨਾ, ਉਦੋਂ ਪੁਲਿਸ ਜਿਹੜੀ ਉਹ ਘਰਾਂ ਦੇ ਵਿੱਚ ਵੜ ਜਾਂਦੀ ਆ। ਪਰ
ਕਿੰਨੇ ਦੇਣੇ ਪੈਸੇ ਦੱਸੋ ਇਹਨੂੰ ਮੈਨੂੰ, ਇਹਦੀ ਤਾਂ ਵਿਚਾਰੀ ਆਈ ਨਹੀਂ। ਕਿੰਨੇ ਦੇਣੇ ਪੈਸੇ ਇਹਨੂੰ?
ਆਹ ਪੈਲੀ ਦੇ ਵਿੱਚ ਆਈ ਤੇ ਪੈਸਾ ਕੌਣ ਦਊਗਾ? ਜੱਟ ਮਾਰਿਆ ਗਿਆ, ਗਰੀਬ ਫਾਹ ਲੈ ਕੇ ਮਰ ਗਿਆ, ਕੌਣ ਇਹਦਾ ਜ਼ਿੰਮੇਵਾਰ ਆ?
ਕੋਈ ਥੋੜੀ ਬਹੁਤ ਸ਼ਰਮ ਕਰੋ, ਤੁਸੀਂ ਵੀ ਸਾਡੇ ਭਰਾ ਜੇ, ਕਿਸਾਨਾਂ ਦੇ ਪੁੱਤ ਜੇ ਤੁਸੀਂ ਵੀ। ਕੋਈ ਇਹਨਾਂ ਨੂੰ ਰਾਤ ਨੂੰ ਮਿਹਣਾ ਮਾਰੋ, ਦੱਸੋ ਵੀ ਭਰਾਵਾ ਸਾਡਾ ਨਹੀਂ ਇਦਾਂ ਕੰਮ ਚੱਲਦਾ। ਤੁਸੀਂ ਰਲ ਕੇ ਖਲੋਤੀ ਜੱਟ ਦੀ ਫਸਲ ਜਿਹੜੀ ਆ 6 ਮਹੀਨੇ ਹੋ ਗਏ ਖਾਦਾਂ ਪਾਉਂਦਿਆਂ ਨੂੰ ਉਹਨਾਂ ਨੂੰ। ਮਰ ਗਏ ਲੋਕ ਗਰਮੀ ਦੇ ਵਿੱਚ, ਇੰਨੀ ਗਰਮੀ ਆ ਤੇ ਤੁਸੀਂ ਚੁੱਪ ਕਿਉਂ?